ਕਿਸੇ ਨੇ ਕਿੰਨਾ ਸੋਹਣਾ ਲਿਖਿਆ ਹੈ ਕਿ ਜੇਬ ਖਾਲੀ ਹੋਵੇ ਤਾਂ ਵੀ ਮਨ੍ਹਾ ਕਰਦਾ ਨੀ ਵੇਖਿਆ ਮੈਂ, ਆਪਣੇ ਪਿਓ ਅਮੀਰ ਕੋਈ ਸ਼ਖ਼ਸ ਨਹੀਂ ਹੁੰਦਾ। ਦੋਸਤੋ, ਮਾਂ ਦੀ ਮਮਤਾ ਦਾ ਤਾਂ ਬੜਾ ਕੁਝ ਲਿਖਿਆ ਗਿਆ ਹੈ, ਪਰ ਪਿਤਾ ਬਾਰੇ ਲਿਖਣ ਵਾਲੇ ਬਹੁਤ ਥੋੜ੍ਹੇ ਲੇਖਕ ਨੇ। ਅੱਜ ਦੀ ਇਹ ਛੋਟੀ ਜਿਹੀ ਕਹਾਣੀ ਪਿਓ ਦੀ ਮਹੱਤਤਾ ਨੂੰ ਸਮਝਾਉਂਦੀ ਹੈ। ਇੱਕ ਮੁੰਡਾ ਇੰਜੀਨੀਅਰ ਦੀ ਤਿਆਰੀ ਕਰ ਰਿਹਾ ਸੀ। ਉਸ ਨੂੰ ਉਸ ਦਾ ਪਿਓ ਹਮੇਸ਼ਾ ਆਖਦਾ ਰਹਿੰਦਾ ਕਿ ਪੁੱਤਰ, ਧਿਆਨ ਨਾਲ ਪੜ੍ਹਾਈ ਕਰ, ਇੰਜੀਨੀਅਰ ਦੀ ਤਿਆਰੀ ਮਨ ਲਾ ਕੇ ਕਰ ਤਾਂ ਤੂੰ ਹੀ ਵੱਡਾ ਇੰਜੀਨੀਅਰ ਬਣ ਸਕੇਂ। ਪਰ ਉਹ ਮੁੰਡੇ ਦੀ ਸਿਰਫ਼ ਇੱਕੋ ਇੱਛਾ ਸੀ ਕਿ ਉਸ ਨੂੰ ਮੋਟਰਸਾਈਕਲ ਚਾਹੀਦਾ ਸੀ। ਉਹ ਅਕਸਰ ਹੀ ਆਪਣੇ ਪਿਓ ਨੂੰ ਕਹਿੰਦਾ ਸੀ ਕਿ ਮੇਰੇ ਸਾਰੇ ਦੋਸਤ ਗੱਡੀਆਂ 'ਤੇ ਪੜ੍ਹਨ ਆਉਂਦੇ ਨੇ ਤੇ ਮੈਂ ਇਕੱਲਾ ਹੀ ਪੈਦਲ ਤੁਰ ਕੇ ਜਾਂਦਾ ਏ। ਇਹ ਗੱਲ ਨੂੰ ਲੈ ਕੇ ਉਹਨਾਂ ਦੀ ਕਈ ਵਾਰ ਬਹਿਸ ਵੀ ਹੋਈ। ਆਖਰ ਉਹ ਨਾਲ ਅਜਿਹਾ ਸਲੂਕ ਕਿਉਂ ਕੀਤਾ ਜਾ ਰਿਹਾ ਸੀ, ਕਿਉਂਕਿ ਉਸ ਦੇ ਦੋਸਤਾਂ ਦੇ ਘਰਦਿਆਂ ਨੇ ਤਾਂ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਹੋਈਆਂ ਨੇ। ਇੱਕ ਦਿਨ ਬਹਿਸਬਾਜ਼ੀ ਦੌਰਾਨ ਉਸ ਸ਼ਖ਼ਸ ਨੇ ਆਪਣੇ ਮੁੰਡੇ ਨੂੰ ਕਾਫ਼ੀ ਬੁਰਾ ਭਲਾ ਬੋਲ ਦਿੱਤਾ ਕਿ ਤੈਨੂੰ ਕੀ ਪਤਾ ਮੈਂ ਘਰ ਕਿਸ ਤਰ੍ਹਾਂ ਚਲਾ ਰਿਹਾ ਹਾਂ, ਤੇਰੀ ਪੜ੍ਹਾਈ ਦਾ ਖਰਚਾ ਕਿਸ ਤਰ੍ਹਾਂ ਦੇ ਰਿਹਾ ਹਾਂ। ਆਪਣੇ ਬਾਪ ਦੀਆਂ ਆਖੀਆਂ ਗੱਲਾਂ ਕੁਝ ਜ਼ਿਆਦਾ ਹੀ ਚੁੱਭ ਗਈਆਂ। ਉਸ ਨੇ ਸੋਚਿਆ ਕਿ ਉਸ ਨਾਲ ਹਮੇਸ਼ਾ ਤੋਂ ਹੀ ਗਲਤ ਹੁੰਦਾ ਆ ਰਿਹਾ ਹੈ ਤੇ ਜਦੋਂ ਦਿਲ ਕਰਦਾ ਹੈ ਉਸ ਦਾ ਪਿਓ ਉਸ ਨੂੰ ਝਿੜਕ ਦਿੰਦਾ ਹੈ। ਇਸ ਲਈ ਇਹ ਸਭ ਤੋਂ ਛੁਟਕਾਰਾ ਪਾਉਣ ਲਈ ਉਸ ਨੇ ਸੋਚਿਆ ਕਿ ਉਹ ਅੱਜ ਹੀ ਇਸ ਘਰ ਨੂੰ ਛੱਡ ਕੇ ਚਲਾ ਜਾਵੇਗਾ। ਮੈਂ ਹੁਣ ਇਸ ਪਰਿਵਾਰ ਦੇ ਨਾਲ ਨਹੀਂ ਰਹਿ ਸਕਦਾ। ਇਹਨਾਂ ਨੂੰ ਛੱਡ ਕੇ ਮੈਂ ਗਲਤ ਲੋਕਾਂ ਨਾਲ ਰਹਿਣਾ ਸ਼ੁਰੂ ਕਰ ਦੇਵਾਂਗਾ। ਉਸ ਦੇ ਦਿਮਾਗ ਨੂੰ ਪਤਾ ਨਹੀਂ ਸੀ ਕੀ ਹੋ ਗਿਆ ਸੀ। ਜਦੋਂ ਉਸ ਨੇ ਘਰ ਛੱਡ ਕੇ ਜਾਣ ਦਾ ਮਨ ਬਣਾਇਆ ਤਾਂ ਉਸ ਦੇ ਮਾਂ-ਪਿਓ ਦੋਨੇ ਹੀ ਬਾਹਰ ਕੋਈ ਸਮਾਨ ਲੈਣ ਲਈ ਬਾਜ਼ਾਰ ਗਏ ਹੋਏ ਸੀ। ਉਸੇ ਟਾਈਮ ਉਹ ਇਕੱਲਾ ਸੀ ਤੇ ਉਹ ਸਭ ਸੋਚਦਾ ਹੋਇਆ ਸੋਚਾਂ ਵਿੱਚ ਭਾਰੀ ਪੈ ਗਿਆ। ਤਦ ਉਸ ਦੀ ਨਿਗਾਹ ਆਪਣੇ ਬਾਪ ਦੇ ਪਰਸ 'ਤੇ ਗਈ। ਅਸਲ ਵਿੱਚ ਉਹ ਆਪਣਾ ਪਰਸ ਨਾਲ ਲੈ ਕੇ ਜਾਣਾ ਭੁੱਲ ਗਏ ਸੀ। ਉਸ ਨੇ ਸੋਚਿਆ ਕਿ ਘਰ ਛੱਡ ਕੇ ਜਾਣਾ ਹੀ ਹੈ ਤਾਂ ਪੈਸੇ ਵੀ ਤਾਂ ਚਾਹੀਦੇ ਹੋਣਗੇ, ਸਗੋਂ ਇਹ ਤਾਂ ਸਭ ਚੰਗਾ ਹੋਇਆ ਜਿਹੜਾ ਉਹ ਆਪਣਾ ਪਰਸ ਘਰੇ ਹੀ ਭੁੱਲ ਗਏ ਨੇ, ਇਹ ਤਾਂ ਗੱਲ ਹੀ ਬਣ ਗਈ। ਉਸ ਨੇ ਉਹ ਪਰਸ ਆਪਣੀ ਜੇਬ ਵਿੱਚ ਪਾਇਆ ਤੇ ਜਲਦਬਾਜ਼ੀ ਵਿੱਚ ਆਪਣੇ ਪਿਓ ਦੇ ਬੂਟ ਪਾ ਕੇ ਹੀ ਘਰੋਂ ਚਲਾ ਗਿਆ। ਥੋੜ੍ਹੀ ਦੂਰ ਗਿਆ ਤਾਂ ਉਸ ਨੂੰ ਸਮਝ ਆਈ ਕਿ ਜਲਦਬਾਜ਼ੀ ਵਿੱਚ ਉਹ ਆਪਣੇ ਪਿਓ ਦੇ ਬੂਟ ਪਾ ਕੇ ਆ ਗਿਆ ਏ। ਉਸ ਨੇ ਉਹ ਬੂਟ ਲਾਹ ਕੇ ਉੱਥੇ ਹੀ ਵਗਾਹ ਕੇ ਮਾਰੇ ਤੇ ਨੰਗੇ ਪੈਰੀਂ ਤੁਰ ਪਿਆ।
ਪੈਰਾਂ ਵਿੱਚ ਰੋੜ ਚੁੱਭ ਗਿਆ। ਉਸਨੇ ਫਿਰ ਵੀ ਨਾ ਰੁਕਿਆ, ਬਸ ਸਭ ਕੁਝ ਨਾ ਕੁਝ ਬੁੜਬੁੜਾਉਂਦਾ ਹੋਇਆ ਚੱਲਦਾ ਹੀ ਜਾ ਰਿਹਾ ਸੀ। ਉਹ ਬਸ ਆਪਣੇ ਪਿਓ ਨੂੰ ਹੀ ਬੁਰਾ-ਭਲਾ ਕਹਿੰਦਾ ਜਾ ਰਿਹਾ ਸੀ ਕਿ ਉਹ ਮੈਨੂੰ ਕਦੇ ਕੁਝ ਨਹੀਂ ਲੈ ਕੇ ਦਿੰਦੇ, ਮੇਰੀ ਇੱਕ ਛੋਟੀ ਜਿਹੀ ਜ਼ਿੱਦ ਵੀ ਪੂਰੀ ਨਹੀਂ ਕਰ ਸਕਦੇ। ਹੋਰ ਨਹੀਂ ਤਾਂ ਕੁਝ ਉਸਦੇ ਦਿਮਾਗ ਵਿੱਚ ਵਾਰ-ਵਾਰ ਆ ਰਿਹਾ ਸੀ। ਰੋੜ ਚੁੱਭਣ ਨਾਲ ਜਦੋਂ ਉਸਦੇ ਪੈਰਾਂ ਵਿੱਚੋਂ ਖੂਨ ਨਿਕਲਣ ਲੱਗ ਪਿਆ ਤਾਂ ਉਸਨੇ ਸੋਚਿਆ ਕਿ ਇਸ ਨੂੰ ਥੋੜ੍ਹੀ ਦੂਰ ਜਾ ਕੇ ਬੈਠ ਕੇ ਆਰਾਮ ਕਰ ਲੈਣਾ ਚਾਹੀਦਾ ਹੈ। ਜਦੋਂ ਸੜਕ ਦੇ ਇੱਕ ਪਾਸੇ ਬੈਠਾ ਹੋਇਆ ਸੀ ਤਾਂ ਉਸ ਨੂੰ ਆਪਣੇ ਪਿਓ ਦਾ ਪਰਸ ਯਾਦ ਆ ਗਿਆ। ਉਸਨੇ ਸੋਚਿਆ ਕਿ ਪਰਸ ਵਿੱਚ ਪੈਸੇ ਤਾਂ ਹੋਣਗੇ ਹੀ, ਕਿਉਂ ਨਾ ਹਸਪਤਾਲ ਜਾ ਕੇ ਪੱਟੀ ਵਗੈਰਾ ਕਰਵਾ ਲਵਾਂ, ਉਸ ਤੋਂ ਬਾਅਦ ਵੇਖਾਂਗਾ ਕਿ ਬਾਕੀ ਪੈਸਿਆਂ ਦਾ ਕੀ ਕਰਨਾ ਹੈ। ਹਸਪਤਾਲ ਜਾਣ ਤੋਂ ਪਹਿਲਾਂ ਉਸਨੇ ਸੋਚਿਆ ਕਿ ਇੱਕ ਵਾਰ ਵੇਖ ਲਵਾਂ ਕਿ ਇਸ ਵਿੱਚ ਕਿੰਨੇ ਪੈਸੇ ਹੈਗੇ ਨੇ, ਕਿੰਨੇ ਕੁ ਨੇ, ਪਰ ਜਦੋਂ ਉਸਨੇ ਉਹ ਪਰਸ ਖੋਲ੍ਹਿਆ ਤਾਂ ਹੈਰਾਨ ਰਹਿ ਗਿਆ। ਉਸ ਵਿੱਚ ਇੱਕ ਸੌ ਰੁਪਏ ਦਾ ਸਿਰਫ਼ ਇੱਕ ਹੀ ਨੋਟ ਸੀ। ਪਰਸ ਦੇਖਣ ਨੂੰ ਤਾਂ ਬੜਾ ਭਰਿਆ ਲੱਗ ਰਿਹਾ ਸੀ, ਪਰ ਉਸ ਵਿੱਚ ਕਾਗਜ਼ ਹੀ ਕਾਗਜ਼ ਰੱਖੇ ਹੋਏ ਸੀ। ਉਹ ਹੋਰ ਕਿਹੋ ਜਿਹਾ ਬਾਪ ਹੈ, ਆਪਣੇ ਪਰਸ ਵਿੱਚ ਬਸ ਇੱਕ ਹੀ ਸੌ ਦਾ ਨੋਟ ਰੱਖਿਆ ਹੋਇਆ ਹੈ। ਸਿਰਫ਼ ਉਸਨੇ ਸੋਚਿਆ ਕਿ ਵੇਖਦਾ ਹਾਂ ਸਹੀ ਭਲਾ ਇਹਨਾਂ ਕਾਗਜ਼ਾਂ ਕਿਉਂ ਸੰਭਾਲ ਕੇ ਰੱਖੇ ਹੋਏ ਨੇ। ਪਹਿਲਾ ਕਾਗਜ਼ ਕੱਢਿਆ ਤਾਂ ਉਸ ਪਰਚੀ ਤੇ ਉਧਾਰ ਦੀ ਸੀ। ਉਸ ਦੇ ਪਿਓ ਨੇ ਆਪਣੇ ਦੋਸਤ ਕੋਲੋਂ ਚਾਲੀ ਹਜ਼ਾਰ ਰੁਪਏ ਉਧਾਰੇ ਲਏ ਸੀ ਉਸ ਦਾ ਲੈਪਟਾਪ ਖਰੀਦਣ ਵਾਸਤੇ। ਇਹ ਉਹੀ ਲੈਪਟਾਪ ਸੀ ਜਿਸ ਲੈਣ ਲਈ ਜ਼ਿੱਦ ਇੱਕ ਸਾਲ ਪਹਿਲਾਂ ਉਸਨੇ ਕਰੀ ਸੀ, ਮੈਨੂੰ ਤਾਂ ਲੈਪਟਾਪ ਲੈ ਦਿਓ, ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦਿਓ। ਬੜੀ ਮੁਸ਼ਕਲ ਨਾਲ ਪੈਸਿਆਂ ਦਾ ਜੁਗਾੜ ਕਰਕੇ ਉਸ ਨੂੰ ਲੈਪਟਾਪ ਦਵਾਇਆ ਗਿਆ ਸੀ, ਉਹ ਵੀ ਕਿਸੇ ਤੋਂ ਪੈਸੇ ਉਧਾਰ ਲੈ ਕੇ। ਉਹ ਮੋੜਨੇ ਪੈਸੇ ਮੋੜਨੇ ਹਜੇ ਬਾਕੀ ਸੀ, ਇਸ ਲਈ ਉਸਦੇ ਪਿਓ ਨੇ ਉਹ ਪਰਚੀ ਸਾਂਭ ਕੇ ਰੱਖੀ ਹੋਈ ਸੀ। ਉਸ ਨੂੰ ਹੌਲੀ-ਹੌਲੀ ਸਭ ਅਹਿਸਾਸ ਹੋ ਰਿਹਾ ਸੀ ਤੇ ਜ਼ਿੰਦਗੀ ਦੀ ਸੱਚਾਈ ਹੁਣ ਥੋੜ੍ਹੀ-ਥੋੜ੍ਹੀ ਸਮਝ ਆ ਰਹੀ ਸੀ। ਉਹ ਇੱਕ-ਇੱਕ ਕਰਕੇ ਸਾਰੀਆਂ ਪਰਚੀਆਂ ਫਰੋਲਣ ਲੱਗ ਪਿਆ। ਉਹ ਸਾਰੀਆਂ ਪਰਚੀਆਂ ਕਿਸੇ ਨਾ ਕਿਸੇ ਖਰਚੇ ਤੇ ਉਧਾਰ ਦੀਆਂ ਸੀ। ਕੋਈ ਪਰਚੀ ਕਿਸੇ ਚੀਜ਼ ਦੀ ਸੀ, ਕੋਈ ਰਾਸ਼ਨ ਦੀ ਪਰਚੀ ਸੀ, ਕੋਈ ਕਿਸੇ ਸਮਾਨ ਦੀ, ਕੋਈ ਕਿਸੇ ਕਿਸੇ ਨਾ ਕਿਸੇ ਦੀ। ਉਹ ਵੇਖ ਕੇ ਹੈਰਾਨ ਰਹਿ ਗਿਆ ਕਿ ਉਸ ਦੇ ਘਰ ਵਿੱਚ ਕਿੰਨਾ ਜ਼ਿਆਦਾ ਖਰਚਾ ਹੋ ਰਿਹਾ ਸੀ, ਇੱਕ ਇਕੱਲਾ ਬੰਦਾ ਕਿਵੇਂ ਸਭ ਚੀਜ਼ਾਂ ਨੂੰ ਮੈਨੇਜ ਕਰ ਰਿਹਾ ਹੈ। ਹੁਣ ਉਸ ਦਾ ਗੁੱਸਾ ਹੌਲੀ-ਹੌਲੀ ਸ਼ਾਂਤ ਹੋ ਰਿਹਾ ਸੀ।
ਹੁਣ ਉਸਨੇ ਇੱਕ ਹੋਰ ਪਰਚੀ ਕੱਢੀ। ਉਹ ਕੋਈ ਪਰਚੀ ਨਹੀਂ ਸੀ, ਸਗੋਂ ਇੱਕ ਅਖ਼ਬਾਰ ਦਾ ਟੁਕੜਾ ਸੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਪੁਰਾਣਾ ਸਕੂਟਰ ਵੇਚ ਕੇ ਨਵਾਂ ਮੋਟਰਸਾਈਕਲ ਲੈ ਜਾਓ। ਉਸ ਮੁੰਡੇ ਨੂੰ ਸਾਰੀ ਸਮਝ ਆ ਗਈ, ਉਸ ਦਾ ਪਿਓ ਬਾਹਰ ਕਿਉਂ ਗਿਆ ਹੋਇਆ ਸੀ, ਅੱਜ ਮੋਟਰਸਾਈਕਲ ਵਾਲੀ ਲੜਾਈ ਕਿੰਨੀ ਇੰਨੀ ਕਿਉਂ ਵੱਧ ਗਈ ਸੀ। ਉਹ ਕਹਿ ਰਿਹਾ ਸੀ ਕਿ ਮੈਂ ਕਿਵੇਂ ਘਰ ਚਲਾ ਰਿਹਾ ਹਾਂ, ਤੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਹੈ। ਉਸ ਨੂੰ ਯਾਦ ਆ ਗਿਆ ਕਿ ਪੁਰਾਣੇ ਸਕੂਟਰ 'ਤੇ ਉਸ ਦੇ ਪਿਓ ਨੂੰ ਪਿਓ ਸਕੂਲ ਛੱਡਣ ਜਾਂਦਾ ਜਾਇਆ ਕਰਦਾ ਸੀ, ਜਿਸ ਨਾਲ ਉਸ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਪਰ ਉਹ ਇਕਲੌਤਾ ਸਾਧਨ ਜਿਸ ਨਾਲ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਸ਼ਾਇਦ ਅੱਜ ਉਹ ਮੇਰੇ ਲਈ ਉਸ ਨੂੰ ਵੇਚਣ ਗਏ ਹੋਏ ਨੇ ਤਾਂ ਜੋ ਮੇਰੇ ਲਈ ਮੋਟਰਸਾਈਕਲ ਖਰੀਦਿਆ ਜਾ ਸਕੇ। ਸੋਚ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਪ ਮੁਹਾਰੇ ਵਹਿ ਤੁਰੇ। ਉਸ ਨੇ ਆਪਣੇ ਘਰ ਵੱਲ ਨੂੰ ਦੌੜ ਪਿਆ। ਪੈਰਾਂ ਵਿੱਚ ਰੋੜ ਚੁੱਭ ਰਹੇ ਸੀ, ਜਿਸ ਨਾਲ ਕਾਫ਼ੀ ਖੂਨ ਵੀ ਵਹਿ ਰਿਹਾ ਸੀ, ਪਰ ਉਹ ਦੌੜਦਾ ਹੀ ਚਲਿਆ ਜਾ ਰਿਹਾ ਸੀ। ਜਦੋਂ ਉਸ ਨੇ ਘਰੇ ਪਹੁੰਚਿਆ ਤਾਂ ਉੱਥੇ ਕੋਈ ਵੀ ਨਹੀਂ ਸੀ, ਕਿਉਂਕਿ ਉਹ ਤਾਂ ਉਸ ਦੇ ਸਾਹਮਣੇ ਹੀ ਬਾਜ਼ਾਰ ਗਏ ਹੋਏ ਸਨ। ਜਲਦੀ ਨਾਲ ਉਸ ਨੇ ਅਖ਼ਬਾਰ ਤੋਂ ਟੁਕੜਾ ਕੱਢਿਆ ਤਾਂ ਉਸ ਦੇ ਦਿੱਤੇ ਹੋਏ ਪਤਾ ਵੇਖ ਕੇ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਵੇਖਿਆ ਤਾਂ ਕਈ ਸਕੂਟਰ ਵੇਚਣ ਦੀ ਤਿਆਰੀ ਹੋ ਰਹੀ ਸੀ। ਉਸ ਜਾਣ ਸਾਰ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕੰਨ ਫੜ ਕੇ ਆਪਣੀ ਗਲਤੀ ਮੰਨੀ। ਇਸ ਨੇ ਜਿਸ ਉਸ ਨੇ ਕਿਹਾ ਕਿ ਬਾਬਾ, ਰਹਿਣ ਦਿਓ, ਸਕੂਟਰ ਨਾ ਵੇਚੋ, ਮੈਂ ਮਿਹਨਤ ਕਰਕੇ ਕਮਾ ਕੇ ਇੰਜੀਨੀਅਰ ਬਣੂੰਗਾ ਤੇ ਬਹੁਤ ਸਾਰੇ ਪੈਸੇ ਕਮਾਊਂਗਾ। ਮੈਂ ਇੱਧਰ ਕਦੇ ਵਾਪਸ ਨਹੀਂ ਆਉਣ ਦੇਵਾਂਗਾ। ਤੁਸੀਂ ਬਸ ਆਪਣਾ ਸਕੂਟਰ ਨਾ ਵੇਚ ਲਓ, ਆਪਣੇ ਘਰ ਚੱਲੀਏ। ਇਸ ਦੇ ਨਾਲ ਆਪਣੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇਸ ਨੂੰ ਨਹੀਂ ਵੇਚਣਾ। ਉਹ ਰੋ ਰੋ ਕੇ ਮਾਫ਼ੀਆਂ ਮੰਗ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਅੱਜ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋਈ ਆ ਹੋ ਚੱਲੀ ਸੀ। ਅੱਜ ਮੈਂ ਘਰ ਛੱਡ ਕੇ ਜਾ ਰਿਹਾ ਸੀ। ਜੇ ਤੁਹਾਡਾ ਪਰਸ ਵੀ ਚੋਰੀ ਕਰ ਲਿਆ ਹੁੰਦਾ ਤਾਂ ਜੇਕਰ ਅੱਜ ਮੈਂ ਅਜਿਹਾ ਨਾ ਕਰਦਾ ਤਾਂ ਸ਼ਾਇਦ ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਸਮਝਣ ਸਮਝਦਾ ਨਾ। ਮੈਨੂੰ ਮਾਫ਼ ਕਰ ਦਿਓ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੋ ਕਿ ਕੀ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਕੌਣ ਹੈ? ਸਾਡਾ ਮਾਂ-ਪਿਓ। ਦੀਆਂ ਅੱਖਾਂ ਵਿੱਚ ਜ਼ਿੰਦਗੀ ਸਿਰਫ ਦੋ ਵਾਰ ਹੰਝੂ ਆਉਂਦੇ ਨੇ। ਪਹਿਲਾਂ ਉਦੋਂ ਜਦੋਂ ਕੁੜੀ ਘਰ ਛੱਡ ਕੇ ਜਾਂਦੀ ਏ, ਦੂਸਰਾ ਜਦੋਂ ਮੁੰਡਾ ਅੱਗਿਓਂ ਅੱਖਾਂ ਕੱਢਣ ਲਈ ਉਹਨਾਂ ਨੂੰ ਹਮੇਸ਼ਾ ਇੱਜ਼ਤ ਕਰਿਆ ਕਰੋ, ਉਹਨਾਂ ਨੂੰ ਉਸ ਜ਼ਿੰਦਗੀ ਦਿਓ ਜਿਸ ਦੀ ਉਹਨਾਂ ਨੂੰ ਜ਼ਿੰਦਗੀ ਵਿੱਚ ਕਦੇ ਕਾਮਨਾ ਵੀ ਨਾ ਕੀਤੀ ਹੋਵੇ। ਇੱਕ ਮਾਂ, ਇੱਕ ਬਾਪ ਆਪਣੀ ਔਲਾਦ ਤੋਂ ਆਪਣੀ ਔਕਾਤ ਨਾਲੋਂ ਕਿਤੇ ਜ਼ਿਆਦਾ ਵੱਧ ਕੇ ਕਰਦਾ ਹੈ। ਬਦਲੇ ਵਿੱਚ ਔਲਾਦ ਦੇ ਵੀ ਕੁਝ ਫਰਜ਼ ਬਣਦੇ ਨੇ ਕਿ ਉਹਨਾਂ ਨੂੰ
ਇੱਜ਼ਤ ਦੇਣ, ਜੀਵਨ ਸ਼ੈਲੀ ਦੇਣ। ਸੋ ਦੋਸਤੋ, ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਨੂੰ ਲਾਈਕ ਕਰਿਓ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ ਜੀ।